ਜੇ ਤਾਂ ਤੁਸੀਂ ਡਿਗਰੀ ਹੋਲਡਰ ਹੋ ਫਿਰ ਮੇਰੇ ਕੰਮ ਦੇ ਨਹੀਂ, ਜੇ ਤੁਸੀਂ ਐਜੂਕੇਟਡ ਹੋ ਫਿਰ ਮੇਰੇ ਕੰਮ ਦੇ ਹੋ, ਚਾਹੇ ਡਿਗਰੀ ਤੁਹਾਡੇ ਕੋਲ ਮੈਟ੍ਰਿਕ ਦੀ ਹੋਵੇ।
ਹੂੰ। ਹੂੰ।
ਐਜੂਕੇਟਡ ਦਾ ਮਤਲਬ ਤੁਹਾਡਾ ਦਿਮਾਗ ਕੰਮ ਕਰਦਾ ਕਿ ਨਹੀਂ ਕਰਦਾ। ਤੁਸੀਂ ਡਿਗਰੀਆਂ ਲੈ ਕੇ ਦੁਨੀਆ ਭਰ ਦੀਆਂ ਰੱਖਤੀਆਂ ਮੂਹਰੀਆਂ, ਦਿਮਾਗ ਤੁਹਾਡਾ ਕੰਮ ਨਹੀਂ ਕਰਦਾ, ਐਪਲੀਕੇਸ਼ਨ ਆਫ ਮਾਈਂਡ ਤੁਹਾਡੀ ਹੈ ਨਹੀਂ, ਉਹ ਡਿਗਰੀਆਂ ਨੂੰ ਇਹ ਚੱਟਣਾ।
ਹੂੰ। ਹੂੰ।
ਤੁਸੀਂ ਡਿਗਰੀਆਂ ਲੈ ਕੇ ਫਿਰਦੇ ਹੋ, ਤੁਹਾਨੂੰ ਕਿਹਨੇ ਕਿਹਨੇ ਪੁੱਛ ਲਿਆ ਫਿਰ ਤੁਸੀਂ ਦਾ?
ਹੂੰ।
ਜੇ ਬੰਦਾ ਡਿਗਰੀਆਂ ਦੀ ਬਜਾਏ ਅਗਲਾ ਕਿਸੇ ਨੂੰ ਸਾਹਮਣੇ ਵਾਲੇ ਨੂੰ ਕਹੇ ਕਿ ਮੈਂ ਤੁਹਾਡੇ ਨਾਲ ਕੰਮ ਕਰਨ ਨੂੰ ਤਿਆਰ ਹਾਂ, ਮੈਂ ਆਹ ਕੰਮ ਮੈਨੂੰ ਆਉਂਦਾ, ਮੈਂ ਤੇਰੇ ਆਹ ਮਹੀਨੇ ਦੇ ਤੈਨੂੰ ਇੰਨੇ ਪੈਸੇ ਕਮਾ ਕੇ ਦੇ ਸਕਦਾ, ਇਹਦੇ ਕਰ ਲਓ ਉਹਦੇ ਨਾਲ ਗੱਲ ਵੀ ਜੇ ਭਾਈ ਤੂੰ ਕਹੇ ਵੀ ਮੈਂ ਦੋ ਲੱਖ ਰੁਪਇਆ ਕਮਾ, ਤੈਨੂੰ ਪੰਜਾਹ ਹਜ਼ਾਰ ਰੁਪਏ ਮਹੀਨਾ ਦੇਣ ਨੂੰ ਤਿਆਰ ਹੋ ਜਾਊ ਅਗਲਾ।
ਹੂੰ। ਹੂੰ।
ਅਗਲੇ ਨੂੰ ਕੀ ਲੱਗੂਗਾ ਕਿ ਮੈਨੂੰ ਤਾਂ ਡੇਢ ਲੱਖ ਰੁਪਇਆ ਆਏਗਾ। ਜੇ ਮੈਂ ਕੋਈ ਇੰਪਲਾਈ ਰੱਖੇ ਹੈ, ਇੰਪਲਾਈ ਹੋਣ, ਜੇ ਮੈਨੂੰ ਉਹਨਾਂ ਦਾ ਫਾਇਦਾ ਨਹੀਂ ਤਾਂ ਮੈਂ ਕਿਉਂ ਰੱਖੂੰਗਾ ਉਹਨਾਂ ਨੂੰ ਯਾਰ? ਇਹ ਤਾਂ ਹੁਣ ਪਰਸਨਲਾਈਜ਼ਡ ਗੱਲਾਂ ਹੋ ਗਈਆਂ ਨਾ ਆਪਣੀਆਂ, ਵੀ ਜਿਵੇਂ ਆਪਾਂ ਮਤਲਬ ਨਿੱਜੀ ਗੱਲਾਂ ਹੋ ਗਈਆਂ ਵੀ ਜੇ ਮੈਂ ਮੇਰਾ ਨਿੱਜੀ ਅਦਾਰਾ ਚਲਾ ਰਿਹਾ, ਮੈਂ ਨਿੱਜੀ ਅਦਾਰੇ ਦੇ ਵਿੱਚ ਮੇਰੇ ਨਾਲ ਤਾਂ ਜਿਹੜਾ ਬੰਦਾ ਜਿਹੜਾ ਮੇਰੇ ਕੋਲ ਕੰਮ ਕਰੇਗਾ ਮੈਂ ਉਹਨੂੰ ਉਹਨੂੰ ਹੀ ਪੈਸੇ ਦਊਂਗਾ ਨਾ।
ਹਾਂਜੀ। ਹੂੰ।
ਅਤੇ ਜੇ ਬੰਦਾ ਪ੍ਰੋਬਲਮ ਕੀ ਹੈ ਨੌਕਰੀਆਂ ਦੇ ਵਿੱਚ, ਕੀ ਹੈ ਨੌਕਰੀਆਂ ਦੇ ਵਿੱਚ ਇਹ ਹੈ ਵੀ ਤੁਸੀਂ ਦਸ ਤੋਂ ਪੰਜ ਗਏ ਜੀ, ਤੁਹਾਨੂੰ ਤਨਖਾਹ ਮਿਲ ਗਈ, ਉੱਥੇ ਟਾਈਮ ਦੇ ਬਦਲੇ ਪੈਸੇ ਮਿਲਦੇ ਆ। ਪ੍ਰਾਈਵੇਟ ਵਿੱਚ ਕੀ ਹੈ? ਪ੍ਰਾਈਵੇਟ ਦੇ ਵਿੱਚ ਰਿਜ਼ਲਟ ਦੇ ਬਦਲੇ ਪੈਸੇ ਮਿਲਦੇ ਆ, ਵੀ ਰਿਜ਼ਲਟ ਕਰਕੇ ਕੀ ਕੱਢ ਕੇ ਦਿੱਤਾ ਤੁਸੀਂ।
ਹੂੰ।
ਜੇ ਤੁਸੀਂ ਰਿਜ਼ਲਟ ਨਹੀਂ ਵਧੀਆ ਕੱਢ ਕੇ ਦਿੱਤਾ ਤੁਹਾਨੂੰ ਪੈਸੇ ਨਹੀਂ ਮਿਲਣੇ। ਸ- ਸਰਕਾਰੀ ਜੋਬ ਦੇ ਵਿੱਚ ਕੀ ਹੈ? ਤੁਸੀਂ ਟਾਈਮ ਦੇ ਤਾ, ਰਿਜ਼ਲਟ ਦਿਓ ਨਾ ਦਿਓ, ਤੁਹਾਨੂੰ ਤਨਖਾਹ ਮਿਲਣੀ ਹੈ, ਤੁਹਾਨੂੰ ਤਨਖਾਹ ਮਿਲ ਜਾਣੀ ਹੈ।
ਤੁਹਾਨੂੰ ਪੈਸੇ। ਹੂੰ।
ਬਾਹਰ ਜਿਹੜੇ ਮੈਂ ਗੱਲ ਬਾਹਰ ਦੀ ਗੱਲ ਕਰਦਾ, ਬਾਹਰ ਜਿਹੜੇ ਬੰਦੇ ਜਾਂਦੇ ਆ ਉਹ ਬੰਦੇ ਮੈਂ ਕਹਿੰਦਾ ਇੱਥੇ ਨਾਲੋਂ ਚੰਗੇ। ਇੱਥੇ ਉਹ ਬਾਹਰ ਜਾ ਕੇ ਲੇਬਰ ਕਰਦੇ ਆ ਨਾ, ਲੇਬਰ ਨੂੰ ਵੀ ਪੈਸੇ ਵਧੀਆ ਮਿਲ ਜਾਂਦੇ ਉੱਥੇ। ਸਾਡੇ ਲੇਬਰ ਨੂੰ ਪੈਸੇ ਨਹੀਂ ਦਿੰਦਾ ਕੋਈ। ਸਾਡੇ ਜਿਹੜੇ ਅਨਸਕਿਲਡ ਲੇਬਰ ਹੈ ਉਹ ਜਾਂ ਸਭ ਤੋਂ ਜ਼ਿਆਦਾ ਭੁੱਖੇ ਉਹ ਮਰ ਰਹੇ ਆ, ਸਭ ਤੋਂ ਜ਼ਿਆਦਾ ਮਿਹਨਤ ਵੀ ਉਹ ਕਰ ਰਹੇ ਆ, ਸਭ ਤੋਂ ਜ਼ਿਆਦਾ ਭੁੱਖੇ ਵੀ ਉਹ ਮਰ ਰਹੇ ਆ।
ਹੂੰ।
ਸਾਨੂੰ ਸਕਿੱਲ ਵਾਲੇ ਪਾਸੇ ਆਉਣਾ ਪਏਗਾ, ਸਿ ਸਿੱਖਣਾ ਪਏਗਾ। ਜੇ ਸਕਿੱਲ ਸਾਡੇ ਬੱਚਿਆਂ 'ਚ ਨਹੀਂ ਹੋਏਗੀ ਤਾਂ ਅਸੀਂ ਦੂਸਰੇ ਬੰਦੇ ਨੂੰ ਕੰਪੀਟ ਨਹੀਂ ਕਰ ਸਕਦੇ।
ਲੇਕਿਨ ਤੇ ਜਿਹੜੇ ਜਿਹਨਾਂ ਨੂੰ ਪਤਾ ਹੁੰਦਾ ਸਿਖਾਉਣ ਦੇ ਬਾਰੇ, ਜਿਵੇਂ ਤੁਸੀਂ ਤਾਂ ਸਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ ਵੀ ਸਿੱਖੋ, ਜਿਨ੍ਹਾਂ ਨੂੰ ਪਤਾ ਹੁੰਦਾ ਆ ਉਹ ਜਾਣ ਕੇ ਹੀ ਦੱਸਦੇ ਵੀ ਕਿਤੇ ਇਹ ਨਾ ਸਿੱਖ ਲਵੇ, ਇਹ ਨਾ ਕਿਤੇ ਲੱਖਾਂ ਕਰੋੜਾਂ ਰੁਪਏ ਕਮਾਉਣ ਲੱਗ ਜਾਵੇ। ਇਹ ਵੀ ਇਹ ਤਾਂ ਇਹ ਤਾਂ ਪ੍ਰੋਬਲਮ ਹੈਗੀ ਹੈਗੀ ਹੈ, ਉਹਨੂੰ ਕਿੱਦਾਂ ਦੂਰ ਕਰਿਆ ਜਾਊ?
ਯਾਰ ਪਰ ਮੈਂ ਤਾਂ ਨਹੀਂ ਸਮਝਦਾ ਇਸ ਗੱਲ ਨੂੰ। ਦੇਖੋ ਮੈਂ ਤਾਂ ਜਦੋਂ ਦਾ ਮੈਂ ਮੇਰਾ ਖਿਆਲ ਤੇਰਾਂ ਸਾਲ ਹੋ ਗਏ ਮੈਨੂੰ ਕਿਤਾਬ ਲਿਖੀ ਨੂੰ, ਕਿਤਾਬਾਂ ਲਿਖਣ ਸ਼ੁਰੂ ਕੀਤੀਆਂ ਹੋਈਆਂ, ਕਿਤਾਬਾਂ ਵੀ ਲਿਖੀਆਂ, ਪੜ੍ਹਾਉਂਦਾ ਵੀ ਹਾਂ, ਟ੍ਰੇਨਿੰਗ ਵੀ ਦਿੰਦਾ।
ਹੂੰ। ਜੀ।
ਮੈਨੂੰ ਤਾਂ ਨਹੀਂ ਕਦੇ ਲੱਗਿਆ ਕਿ ਵੀ ਕੋਈ ਬੰਦਾ ਮੇਰੇ ਸਾਹਮਣੇ ਸਿੱਖ ਕੇ ਮੇਰੀ ਮੇਰਾ ਰੁਜ਼ਗਾਰ ਖੋਹ ਗਿਆ ਉਹ।
ਹੂੰ।
ਜੇ ਜੇ ਹੁਣ ਅਸੀਂ ਪ੍ਰਾਪਰਟੀ ਦੀ ਗੱਲ ਕਰੀਏ, ਪ੍ਰਾਪਰਟੀ ਦਾ ਕੰਮ ਕਰਦੇ ਹਾਂ ਅਸੀਂ। ਪ੍ਰਾਪਰਟੀ ਤਾਂ ਸਾਡੇ ਜੰਮਣ ਤੋਂ ਪਹਿਲਾਂ ਤਾਂ ਵੀ ਪ੍ਰਾਪਰਟੀ ਦਾ ਕੰਮ ਚੱਲਦਾ ਸੀ, ਉਦੋਂ ਵੀ ਲੋਕ ਪਲਾਟ ਖਰੀਦਦੇ ਸੀਗੇ, ਉਦੋਂ ਵੀ ਪਲਾਟ ਲੈਂਦੇ ਸੀ। ਸਾਡੇ ਹੁੰਦੇ ਵੀ ਲੈ ਰਹੇ, ਸਾਡੇ ਮਰਨ ਤੋਂ ਬਾਅਦ ਵੀ ਲੈਣੇ ਆ।
ਹੂੰ।
ਇਹਦੇ 'ਚ ਕਿੱਥੋਂ ਆ ਗਿਆ ਕੰਪੀਟੀਸ਼ਨ? ਮੈਂ ਤਾਂ ਜਿਹੜੇ ਬੰਦੇ ਸਿਖਾਉਂਦੇ ਆ ਉਹਦੇ ਨਾਲ ਤਾਂ ਚਲੇ ਜਾਓ। ਫਿਰ ਚਲੋ ਮੰਨ ਲਓ ਵੀ ਤੁਹਾਨੂੰ ਕੋਈ ਸਿਖਾ ਕੇ ਰਾਜੀ ਨਹੀਂ, ਮੰਨ ਲਓ ਯਾਰ YouTube 'ਤੇ ਤਾਂ ਬਹੁਤ ਕੁਛ ਪਿਆ, Google 'ਤੇ ਬਹੁਤ ਕੁਛ ਪਿਆ, ਉੱਥੇ ਕਿਉਂ ਨਹੀਂ ਸਿੱਖਦੇ ਤੁਸੀਂ?
ਹੂੰ।
ਜਿਹੜੇ ਬੰਦੇ ਸਿਖਾ ਰਹੇ ਉਹਨਾਂ ਕੋਲ ਕਿਉਂ ਨਹੀਂ ਜਾਂਦੇ?
ਹੂੰ।
ਮੈਂ ਪੱਕੀ ਗੱਲ, ਮੇਰੇ ਮੇਰੀ ਜਿਹੜੀ ਕਲਾਸ ਦੇ ਵਿੱਚ ਪੱਚੀ ਤੀਹ ਤੀਹ ਪੈਂਤੀ ਬੰਦੇ ਆਉਂਦੇ ਆ ਪੜ੍ਹਨ ਵਾਸਤੇ ਮੇਰੇ ਕੋਲ। ਮੈਂ ਪੂਰਾ ਜ਼ੋਰ ਲਾਉਂਦਾ, ਮੈਂ ਥੱਕ ਜਾਂਦਾ, ਮੇਰੇ ਇੱਥੇ ਮਤਲਬ ਧੁੰਨੀ ਤੋਂ ਖਿੱਚ ਪੈਣੀ ਸ਼ੁਰੂ ਹੋ ਜਾਂਦੀ ਹੈ। ਮੈਂ ਸੱਤ ਘੰਟੇ ਲਗਾਤਾਰ ਬੋਲਦਾ, ਮੈਂ ਸੱਤ ਘੰਟੇ ਬੋਲਦਾ ਮੈਂ।
ਬੋਲ ਬੋਲ ਕੇ।
ਮੇਰੇ ਕੋਲ ਤਾਂ ਤੀਹ ਪੈਂਤੀ, ਕੋਈ ਬਾਬਾ ਆ ਜੇ ਇੱਥੇ ਦੀਵਾਨ ਲਾਉਣ ਵਾਲਾ, ਕੋਈ ਹੋਰ, ਟਰਾਲੀਆਂ ਭਰ ਭਰ ਕੇ ਚਲੇ ਜਾਣਗੇ ਉੱਧਰ ਨੂੰ।
ਹੂੰ। ਹੂੰ।
ਅਸੀਂ ਕਿਹੜਾ ਸਿੱਖਣਾ ਚਾਹੁੰਦੇ ਹਾਂ? ਸਾਡੇ ਬੱਚੇ ਕਿਹੜਾ ਸਿੱਖਣਾ ਚਾਹੁੰਦੇ ਆ? ਸਾਡੇ ਪੇਰੈਂਟਸ ਕਿਹੜਾ ਸਿਖਾਉਣਾ ਚਾਹੁੰਦੇ ਆ? ਉਹ ਸਿਖਾਉਣਾ ਹੀ ਨਹੀਂ ਚਾਹੁੰਦੇ ਨਾ। ਉਹ ਤਾਂ ਕਹਿੰਦੇ ਵੀ ਰੱਬ ਨਾਲ ਜੁੜੋ, ਉਹ ਰੱਬ ਤੋਂ ਕਰਾਮਾਤ ਭਾਲਦੇ ਆ।
ਹੂੰ।
ਜਦੋਂ ਇਹ ਰੱਬ ਨਾਲ ਜੁੜਨਾ, ਮੈਂ ਮਾੜੀ ਗੱਲ ਨਹੀਂ ਸਮਝਦਾ ਵੀ ਰੱਬ ਨਾਲ ਜੁੜਨਾ ਮਾੜੀ ਗੱਲ ਹੈ। ਘੱਟੋ ਘੱਟ ਆਪਣੇ ਆਪਣੇ ਵਾਸਤੇ ਤਾਂ ਹੋ ਜਾਏ ਯਾਰ। ਤੁਸੀਂ ਕਿਉਂ ਚਮਤਕਾਰ ਭਾਲਦੇ ਹੋ ਵੀ ਚਮਤਕਾਰ ਹੋਏਗਾ ਕੋਈ? ਕੋਈ ਵੀ ਚਮਤਕਾਰ ਨਹੀਂ ਹੋਣਾ। ਹੁਣ ਕਿੰਨੀ ਕਿੰਨੀ ਆਬਾਦੀ ਹੈ ਇੰਡੀਆ ਦੀ, ਬਾਹਰਲੀ ਕਿੱਥੇ ਹੈ, ਕਿੰਨੇ ਕਿੰਨੇ ਕੁ ਬੰਦੇ ਨਾਲ ਚਮਤਕਾਰ ਹੋ ਰਿਹਾ? ਜਿਹੜਾ ਬੰਦਾ ਕਰ ਰਿਹਾ, ਮਿਹਨਤ ਕਰ ਰਿਹਾ, ਕੋਈ ਇੱਕ ਅੱਧਾ ਪਰਸੈਂਟ ਹੋਇਆ ਕੋਈ ਬੰਦੇ ਦੇ, ਮਤਲਬ ਹਜ਼ਾਰਾਂ ਤੋਂ ਲੱਖਾਂ 'ਚੋਂ ਇੱਕ ਅੱਧਾ ਬੰਦਾ ਹੋਇਆ ਜਿਹਦੀ ਕੋਈ ਲਾਟਰੀ ਨਿਕਲੇ, ਕੋਈ ਹੋਰ ਹੋ ਗਿਆ, ਉਹ ਉਹ ਦੋ ਚਾਰ ਪੈਸੇ ਉਹਦੇ ਕੋਲ ਆ ਗਏ। ਪਰ ਜੇ ਉਹਦੇ ਕੋਲ ਚਾਰ ਪੈਸੇ ਇੱਦਾਂ ਆ ਗਏ, ਉਹ ਪੈਸੇ ਵੀ ਉੱਜੜ ਗਏ। ਕਿਉਂ? ਕਿਉਂਕਿ ਉਹਨੂੰ ਐਮ ਥ੍ਰੀ ਦਾ ਫਾਰਮੂਲਾ ਨਹੀਂ ਪਤਾ, ਉਹਨੂੰ ਮਨੀ ਮੈਨੇਜਿੰਗ ਦਾ ਨਹੀਂ ਪਤਾ।
ਹੂੰ।
ਮਨੀ ਮੇਕਿੰਗ ਦਾ ਹੋ ਗਈ, ਪੈਸੇ ਆ ਗਏ, ਪੈਸੇ ਕਮਾਉਣ ਵਾਲਾ ਕੰਮ ਤਾਂ ਹੋ ਗਿਆ।
ਹੂੰ।
ਮਨੀ ਮੇਕ ਦਾ, ਮਨੀ ਮੇਕਿੰਗ ਦਾ ਵੀ ਪੈਸੇ ਬਣਾਉਣ ਵਾਲਾ ਕੰਮ ਤਾਂ ਹੋ ਗਿਆ, ਮਨੀ ਮੇਕਿੰਗ ਹੋ ਗਈ।
ਹੂੰ।
ਅੱਗੇ ਪੈਸਾ ਮਨੀ ਮੈਨੇਜਿੰਗ ਉਹ ਨਹੀਂ ਹੋਣਾ। ਹੁਣ ਸ਼ੀਲ ਚੰਦ, ਸੁਸ਼ੀਲ ਚੰਦ ਹੈ, ਸੁਸ਼ੀਲ ਕੁਮਾਰ, ਜਿਹੜੇ ਨੇ ਕੌਣ ਬਣੇਗਾ ਕਰੋੜਪਤੀ 'ਚ ਪੰਜ ਕਰੋੜ ਰੁਪਏ ਜਿੱਤਿਆ ਸੀਗਾ।
ਜੀ।
ਉਹ ਪਹਿਲਾਂ ਵੀ ਅੱਠ ਹਜ਼ਾਰ ਦੀ ਨੌਕਰੀ ਕਰਦਾ ਸੀ, ਹੁਣ ਵੀ ਉਹ ਅੱਠ ਦਸ ਹਜ਼ਾਰ ਦੀ ਨੌਕਰੀ ਕਰਦਾ।
ਮੈਨੇਜਿੰਗ ਨਹੀਂ ਆਈ ਮਨੀ ਦੀ।
ਫਰਕ ਕੀ ਆਇਆ? ਪੈਸੇ ਤਾਂ ਆ ਗਏ ਉਹਦੇ ਕੋਲ।
ਹੂੰ।
ਫਿਰ ਅੱਗੇ ਅਗਲਾ ਅਗਲਾ ਸਟੈਪ ਸੀ ਜਿਹੜਾ ਮਨੀ ਮੈਨੇਜਿੰਗ ਵਾਲਾ, ਉਹ ਆਇਆ ਨਹੀਂ। ਫਿਰ ਰਾਜਵੰਤ ਸਿੰਘ ਠੀਕ ਕਹਿੰਦਾ ਨਾ ਵੀ ਮਨੀ ਮੇਕਿੰਗ ਜੇ ਹੋਣ ਦੇ, ਮਨੀ ਮੇਕਿੰਗ ਤੋਂ ਅਗਲਾ ਸਟੈਪ ਕੀ? ਮਨੀ ਮੈਨੇਜਿੰਗ ਹੈ। ਮਨੀ ਮੈਨੇਜਿੰਗ ਤੋਂ ਬਾਅਦ ਮਨੀ ਮਲਟੀਪਲਾਈਂਗ ਹੈ।
ਮਨੀ ਮਲਟੀਪਲਾਈਂਗ ਦਾ ਕਿੱਦਾਂ ਕਰ ਸਕਦੇ ਆਪਾਂ?
ਮਨੀ ਮਲਟੀਪਲਾਈਂਗ ਤਾਂ ਪੈਸੇ ਨੂੰ ਕੰਮ ਤੇ ਲਾਓ, ਇਨਵੈਸਟ ਕਰੋ ਕਿਤੇ ਚੰਗੀ ਚੀਜ਼ਾਂ ਤੇ, ਸਰਚ ਕਰੋ।
ਹੂੰ। ਮਨੀ ਟੂ ਮਨੀ ਜਿਹੜੀ ਕਹਿ ਦਈਏ।
ਹਾਂ, ਸਰਚ ਕਰੋ, ਅਪੋਰਚੁਨਿਟੀ ਸਰਚ ਕਰੋ, ਮੌਕੇ ਮੌਕੇ ਤਲਾਸ਼ੋ ਵੀ ਕਿੱਥੇ ਕਿੱਥੇ ਮੌਕੇ ਹੈ ਜਿੱਥੇ ਸਾਡੀ ਪ੍ਰੋਪ ਸਾਡਾ ਪੈਸਾ ਵੱਧ ਸਕਦਾ ਉੱਥੇ।
ਹੂੰ।
ਕਿਉਂ ਨਹੀਂ ਸਟੱਡੀ ਕਰਦੇ ਤੁਸੀਂ ਯਾਰ? ਲੋਕ ਕੰਮ ਕਰ ਰਹੇ ਆ, ਕੋਈ ਸਟਾਕ ਮਾਰਕੀਟ 'ਚ ਕੰਮ ਕਰ ਰਿਹਾ, ਕੋਈ ਵੈਸੇ ਕੰਮ ਕਰ ਰਿਹਾ, ਕੋਈ ਰੀਅਲ ਸਟੇਟ 'ਚ ਕਰ ਰਿਹਾ, ਕੋਈ ਐਲ ਆਈ ਸੀ 'ਚ ਕਰ ਰਿਹਾ, ਕਿਤੇ ਨਾ ਕਿਤੇ ਕੰਮ ਕਰ ਰਹੇ ਆ। ਅਤੇ ਉਹ ਫਿਰ ਇਸ ਪਾਸੇ ਕਿਉਂ ਨਹੀਂ ਤੁਰਦੇ? ਕੰਮ ਸਿੱਖਣ ਵਾਲੇ ਪਾਸੇ ਕਿਉਂ ਨਹੀਂ ਤੁਰਦੇ ਨਾ? ਮੈਨੂੰ ਤਾਂ ਇਹ ਗੱਲ ਹੈ ਵੀ ਪੈਸਾ ਥੋੜ੍ਹਾ ਜਿਹਾ ਵਧੇਗਾ ਤਾਂ ਹੀ ਵਧੇਗਾ। ਹੁਣ ਪੰਗਾ ਇਹ ਹੈ ਵੀ ਉਹਦੇ ਕੋਲ ਪੰਜ ਕਰੋੜ ਰੁਪਇਆ ਆ ਗਿਆ, ਪੰਜ ਕਰੋੜ ਆ ਗਿਆ, ਪੈਸੇ ਵਾਲੇ ਬੰਦੇ ਤੇ ਸਾਰੇ ਹੀ ਦੋਸਤ ਹੈ, ਮਲੰਗ ਬੰਦੇ ਸਾਰੇ ਦੁਸ਼ਮਣ ਹੈ।
ਹੂੰ।
ਉਹਦੇ ਕੋਲ ਆ ਕੇ ਉਹਦੇ ਜਦੋਂ ਇੱਕ ਗੱਲ ਕਹੀ ਜਾਂਦੀ ਹੈ, when you are successful you win false friends and true enemies. ਕੀ ਮਤਲਬ ਇਹਦਾ? ਵੀ ਜਦੋਂ ਤੁਹਾਡੇ ਕੋਲ ਪੈਸਾ ਆਉਂਦਾ, ਤੁਸੀਂ ਗਲਤ ਗਲਤ ਦੋਸਤ ਤੇ ਸਹੀ ਦੁਸ਼ਮਣ ਤੁਹਾਡੇ ਪੈਦਾ ਹੋ ਜਾਂਦੇ ਆ।
ਗਲਤ ਦੋਸਤ
ਹੁਣ ਗਲਤ ਦੋਸਤ ਪੈਦਾ ਹੋ ਗਏ, ਤੁਹਾਨੂੰ ਚੁੱਕ ਰੱਖ ਚੁੱਕ ਕੇ ਰੱਖਦੇ, ਤੁਹਾਨੂੰ ਥੱਲੇ ਪੈਰ ਨਹੀਂ ਲਾਉਣ ਦਿੰਦੇ। ਉਹ ਵਾਹ ਜੀ ਵਾਹ, ਤੇਰੇ ਵਰਗਾ ਬੰਦਾ ਹੀ ਨਹੀਂ ਕੋਈ ਹੋ ਸਕਦਾ, ਤੂੰ ਤਾਂ ਬਹੁਤ ਘੈਂਟ ਆਦਮੀ ਹੈ, ਤੇਰੇ ਦਾ ਸਮਾਜ ਬੱਲੇ ਬੱਲੇ ਹੈ, ਤੇਰੇ ਬਿਨਾਂ ਤਾਂ ਸਾਲੇ ਅਸੀਂ ਭੁੱਖੇ ਮਰ ਜਾਂਦੇ।
ਹੂੰ।
ਉਹਨੂੰ ਫੂਕ ਦੇ ਦੇ ਕੇ ਨਾ ਐ ਚੱਕ ਕੇ ਰੱਖਣਗੇ ਉਹਦੇ ਪੈਰ।
ਜਦੋਂ ਉਹਦੇ ਕੋਲ ਚਲੇ ਜਾਂਦੇ ਆ ਤਾਂ ਫਿਰ ਉਹੀ ਦੋਸਤ ਉਹਦੇ ਲੋ- ਆਪਣੇ ਦੋਸਤਾਂ ਨੂੰ ਫੋਨ ਕਰਕੇ ਕਹਿੰਦੇ ਆ, ਉਹ ਯਾਰ ਅੱਜ ਕੱਲ੍ਹ ਉਹ ਮਲੰਗ ਹੋ ਗਿਆ, ਉਹਦੇ ਕੋਲ ਉਹਨੂੰ ਕੋਈ ਸੌ ਰੁਪਇਆ ਨਾ ਮੰਗਵੇਂ ਦੇ ਦਿਓ, ਉਹਨੂੰ ਪੈਸੇ ਨਾ ਮੰਗਵੇਂ ਦੇ ਦਿਓ, ਉੱਥੋਂ ਪੈਸੇ ਨਹੀਂ ਬੁੜਦੇ ਤੇਰੇ।
ਹੂੰ
ਦੇਖ ਲੈ ਤੂੰ ਮੇ- ਮੇਰਾ ਦੋਸਤ ਹੈ, ਮੈਂ ਤਾਂ ਤੈਨੂੰ ਤਾਂ ਕਹਿ ਤਾ, ਅੱਗੇ ਨਾ ਕਿਸੇ ਨੂੰ ਕਹੀਂ ਇਹ ਗੱਲ, ਨਾਲੇ ਇਹ ਗੱਲ ਕਹਿ ਦੇਣਗੇ। ਸਾਲਾ ਹਰ ਇੱਕ ਪਾਸੇ ਡਬਲ ਸਟੈਂਡਰਡ ਚੱਲ ਰਿਹਾ, ਹਰ ਪਾਸੇ ਡਬਲ ਸਟੈਂਡਰਡ ਚੱਲ ਰਿਹਾ।
ਤੁਸੀਂ ਅ, ਗੱਲ ਆਖੀ ਆ ਵੀ ਅ, ਸਿੱਖਣਾ ਬਹੁਤ ਜ਼ਰੂਰੀ ਹੈ, ਹੈ ਨਾ? ਸਿੱਖਣ ਦੇ ਲਈ ਲੋਕ ਤੁਹਾਡੇ ਕੋਲ ਵੀ ਪਹੁੰਚਦੇ ਨੇ। ਇੱਕ ਚੀਜ਼ ਤੁਸੀਂ ਹੋਰ ਬੋਲੀ ਸੀਗੀ ਕਿ ਅ, ਪੈਸਾ ਜਿਹੜਾ ਜ਼ਰੂਰੀ ਨਹੀਂ ਹੈਗਾ ਕਿ ਪੈਸੇ ਤੋਂ ਹੀ ਪੈਸਾ ਬਣੇ, ਜੇ ਤੁਹਾਡੀ ਜੇਬ 'ਚ ਕੁਛ ਵੀ ਨਹੀਂ ਹੈਗਾ ਤਾਂ ਵੀ ਤੁਸੀਂ ਪੈਸਾ ਬਣਾ ਸਕਦੇ ਹੋ। ਲੇਕਿਨ ਜਦੋਂ ਕਿਸੇ ਹੋਰ ਪਾਸੇ ਦੇਖਦੇ ਹਾਂ ਤਾਂ ਬਹੁਤ ਸਾਰੇ ਅਜਿਹੇ ਅ, ਕਹਿ ਸਕਦੇ ਹਾਂ ਟਾਸਕ ਹੁੰਦੇ ਨੇ ਲਾਈਫ ਦੇ ਵਿੱਚ, ਜਦੋਂ ਅਸੀਂ ਕੰਮ ਕਰਨਾ ਸ਼ੁਰੂ ਕਰਦੇ ਹਾਂ ਤਾਂ ਪੈਸੇ ਦੀ ਜ਼ਰੂਰਤ ਪੈਂਦੀ ਹੀ ਪੈਂਦੀ ਹੈ। ਤਾਂ ਉਹ ਕਿਹੜੇ ਅਜਿਹੇ ਕੰਮ ਹੈਗੇ ਨੇ ਜਿਨ੍ਹਾਂ 'ਚ ਬਿਨਾਂ ਪੈਸੇ ਤੋਂ ਅਸੀਂ ਕੰਮ ਸ਼ੁਰੂ ਕਰ ਸਕਦੇ ਹਾਂ?
ਸਭ ਤੋਂ ਪਹਿਲਾਂ ਮੈਂ ਪ੍ਰਾਪਰਟੀ ਦਾ ਕੰਮ ਕਰਦਾ।
ਹੂੰ
ਮੈਂ ਪ੍ਰਾਪਰਟੀ ਦਾ ਮੈਂ ਪ੍ਰਾਪਰਟੀ ਦੀ ਕੰਮ ਕਰਦਾ। ਪ੍ਰਾਪਰਟੀ ਦਾ ਕੰਮ ਜੇ ਕਿਸੇ ਨੇ ਸ਼ੁਰੂ ਕਰਨਾ ਹੋਵੇ, ਮੈਨੂੰ ਦੱਸੋ ਕਿਹੜੇ ਪੈਸੇ ਦੀ ਲੋੜ ਹੈ? ਪ੍ਰਾਪਰਟੀ ਦੇ ਕੰਮ ਕਰਨ ਵਾਸਤੇ ਕੋਈ ਪੈਸੇ ਦੀ ਲੋੜ ਨਹੀਂ। ਐਲ ਆਈ ਸੀ ਦਾ ਕੰਮ ਕਰਨਾ, ਕੋਈ ਪੈਸੇ ਦੀ ਲੋੜ ਨਹੀਂ। ਕੋਈ ਵੀ ਠੇਕੇਦਾਰੀ ਕਰ ਰਹੇ ਆ, ਕੋਈ ਪੈਸੇ ਦੀ ਲੋੜ ਨਹੀਂ। ਠੇਕੇਦਾਰੀ ਨਾਲ ਮੈਨੇਜਮੈਂਟ ਹੀ ਹੈ। ਜਿਹੜੇ ਮੈਨੇਜਮੈਂਟ ਮੈਨੇਜਮੈਂਟ ਕਰ ਸਕਦੇ ਵਧੀਆ, ਉਹ ਵਧੀਆ ਪੈਸੇ ਕਮਾਉਂਦੇ ਆ।
ਹੂੰ
ਪ੍ਰਾਪਰਟੀ ਦੇ ਕੰਮ ਦੇ ਵਿੱਚ ਮੈਂ ਸਮਝਦਾ ਐਂਡਰਾਇਡ ਫੋਨ ਹੋਵੇ ਤੁਹਾਡੇ ਕੋਲ, ਇੱਕ ਬਾਈਕ ਹੋਵੇ ਜਾਂ ਕਾਰ ਹੋਵੇ, ਕੰਮ ਚੱਲ ਗਿਆ ਤੁਹਾਡਾ।
ਹੂੰ
ਕੋਈ ਕਿੱਥੇ ਮੈਨੂੰ ਦੱਸੋ ਜਰਾ ਪੈਸੇ ਕਿੱਥੇ ਲੋੜ ਹੈ? ਤੁਹਾਡੇ ਕੋਲ ਨੌਲੇਜ ਨਹੀਂ ਹੈ। ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਤਿੰਨ ਚੀਜ਼ਾਂ ਦੀ ਜਿਹੜੀ ਬਹੁਤ ਲੋੜ ਪੈਂਦੀ ਹੈ। ਨੰਬਰ ਇੱਕ ਗਿਆਨ, ਨੰਬਰ ਦੋ ਧਿਆਨ, ਨੰਬਰ ਤਿੰਨ ਸਮਾਨ।
ਹੂੰ ਜੀ।
ਗਿਆਨ ਦਾ ਮਤਲਬ ਨੌਲੇਜ, ਧਿਆਨ ਦਾ ਮਤਲਬ ਹੈ ਤੁਹਾਡੇ ਐਫਰਟਸ, ਤੁਹਾਡੀਆਂ ਕੋਸ਼ਿਸ਼ਾਂ, ਕਿੰਨੀਆਂ ਕੋਸ਼ਿਸ਼ਾਂ ਪਾਉਂਦੇ ਹੋ ਤੁਸੀਂ ਇਹ 'ਚ। ਸਮਾਨ ਦਾ ਮਤਲਬ ਪੈਸਾ ਟਕਾ, ਸਮਾਨ ਦਾ ਮਤਲਬ ਪੈਸਾ ਟਕਾ, ਇਨਵੈਸਟਮੈਂਟ ਕਿੰਨੀ ਹੈ ਤੁਹਾਡੀ। ਜੇ ਤੁਹਾਡੇ ਕੋਲ ਤਿੰਨਾਂ ਚੋਂ ਇੱਕ ਚੀਜ਼ ਵੀ ਹੋਵੇ ਤਾਂ ਤੁਸੀਂ ਦੋ ਚੀਜ਼ਾਂ ਨੂੰ ਆਪੇ ਕਵਰ ਕਰ ਲੈਂਦੇ ਹੋ। ਹੁਣ ਗਿਆਨ ਵਾਸਤੇ, ਗਿਆਨ ਲੈਣ ਵਾਸਤੇ ਕਿਹੜੇ ਪੈਸੇ ਦੀ ਲੋੜ ਹੈ, ਮੈਨੂੰ ਤੁਸੀਂ ਜ਼ਰਾ। ਹੁਣ ਜੇ ਅਸੀਂ ਮੈਂ ਪੜ੍ਹਾਉਂਦਾ, ਮੈਂ ਫੀਸ ਲੈਂਦਾ, ਮੈਂ ਫੀਸ ਤਾਂ ਫੀਸ ਲੈ ਲੈ ਕੇ ਪੜ੍ਹਾਉਂਦਾ, ਤਾਂ ਮੈਂ ਜਿਹੜੇ ਉਹ ਬੰਦੇ ਜਿਨ੍ਹਾਂ ਕੋਲ ਕੁਛ ਨਹੀਂ ਹੈ ਉਹਨਾਂ ਨੂੰ ਫ੍ਰੀ ਵੀ ਤਾਂ ਪੜ੍ਹਾਉਂਦਾ। ਯਾਰ ਆਪਣੇ ਕੋਲ ਹੀ ਬੈਠ ਕੇ ਬਹਾਨੇ ਮਾਰੀ ਜਾਣਾ ਵੀ ਐ ਨਹੀਂ, ਐ ਨਹੀਂ ਹੁੰਦਾ ਜੀ, ਐ ਨਹੀਂ ਹੁੰਦਾ, ਇਹ ਹੁੰਦਾ ਹੁੰਦਾ।
ਹੂੰ।
ਜਿਹੜੇ ਬੰਦੇ, ਮੈਂ ਇੱਕ ਗੱਲ ਦੱਸਾਂ, ਜਿਹੜੇ ਬੰਦੇ ਨਾਲ ਤੁਸੀਂ ਗੱਲ ਕਰੋ।